ਬਾਪੂ, ਆ ਕੀ? ਮੇਰੇ ਸਰੀਰ ਦਾ ਹਿਸਾਬ ਲਾ, ਉਹਨਾਂ ਨਾਲੋਂ ਤਾਂ ਥੋੜੀ ਜਿਹੀ ਵੱਧ ਪਿਆ ਮੈਨੂੰ।
ਓਏ ਜੇ ਮੈਂ ਸਰੀਰ ਦੇ ਹਿਸਾਬ ਨਾਲ ਪਿਆਉਣ ਲੱਗਾ ਨਾ, ਉਹਨੂੰ ਤੇ ਫਿਰ ਉਂਗਲ ਹੀ ਚਟਾਉਣੀ ਪੈਣੀ ਆ। ਪੀ ਲਾ ਚੁੱਪ ਕਰਕੇ।
ਪਾਪਾ, ਕੀ?
ਸਾਲਿਆ ਪਾਪਾ ਨਾ, ਪਾਪੇ ਨੂੰ ਨਹੀਂ ਦਿੰਦਾ, ਦੂਰੀ ਦੂਰੀ ਤੁਰਿਆ ਆਉਣਾ। ਗੱਲ ਸੁਣ ਲੋ ਓਏ ਮੇਰੀ, ਹੁਣ ਜੇ 15 ਦਿਨ ਕਿਸੇ ਨੇ ਬੱਤਾ ਮੰਗਿਆ ਨਾ ਤੇ ਚੌਂ ਦੀਆਂ ਲੱਤਾਂ ਵੱਢ ਦੂੰ।
ਉਹ ਪਾਪਾ, ਅਸੀਂ ਤੇ ਤਿੰਨ ਆ।
ਚੌਥਾ ਉਹ ਕੰਜਰ ਜਿਹੜਾ ਤੁਹਾਨੂੰ ਚੁੱਕਣਾ ਦਿੰਦਾ ਠੰਡਾ ਪੀਣ ਲਈ। ਆ ਲਾਤੀ ਮੈਂ ਨਿਸ਼ਾਨੀ, ਹੁਣ ਇਹ ਪ੍ਰਾਹੁਣਿਆਂ ਧਰਾਉਣ ਵਾਲੇ ਰੱਖਿਆ ਏ। ਜੇ ਚੋਂ ਘਟ ਗਿਆ ਨਾ ਤੇ ਹਿਸਾਬ ਲਾ ਲਿਓ ਆਪਦਾ।
ਨਿਕਲੋ ਬਾਹਰ ਬਲਵੰਤ ਰਾਏ ਦੇ ਕੁੱਤਿਓ। ਬੱਲੇ ਤੇਰੇ, ਲੋਕਾਂ ਦੇ ਪੁੱਤ ਕਟਾ ਕੇ ਤੇ ਜਸ਼ਨ ਮਨਾਏ ਜਾ ਰਹੇ ਨੇ, ਉਹ ਬੱਤੇ ਪਿਆਏ ਜਾ ਰਹੇ ਨੇ, ਤਾਕਤਾਂ ਭਰਨ ਡਏ ਆ, ਹੈਂ?
ਓਏ ਕਿਹਦਾ ਪੁੱਤ ਕੁੱਟਿਆ ਏ?
ਮੇਰਾ ਮੁੰਡਾ ਕੁੱਟ ਕੇ ਆਇਆ ਤੇਰਾ ਪੁੱਤ।
ਓਏ ਕੁੱਟਿਆ ਕਿਹੜੇ ਨੇ ਆ?
ਆ ਚਕਵਾਰਲਾ ਖਲੀ ਜਾ ਜਿਹੜਾ।
ਓਏ ਬੱਲੇ ਓ ਤੇਰੇ, ਸਦਕੇ ਜਾਵਾਂ। ਓਏ ਘਰੇ ਤੇ ਕੰਜਰਾ ਤੇਥੋਂ ਕੋਈ ਡੰਡੇ ਕੁੰਡੇ ਮਸਾਲਾ ਨਹੀਂ ਕੁੱਟਿਆ ਗਿਆ ਤੇ ਮੁੰਡਾ ਹੀ ਕੁੱਟ ਆਇਆ। ਓਏ ਫਿਕਰ ਨਾ ਕਰੋ, ਇਸੇ ਖੁਸ਼ੀ 'ਚ ਨਾ ਤੁਹਾਨੂੰ ਸ਼ਾਮਾਂ ਨੂੰ ਫੇਰ ਬੱਤਾ ਪਿਆਉਂਗਾ।
ਉਹ ਬੱਤੇ ਇੱਥੇ ਨਹੀਂ, ਸ਼ਾਮ ਬੱਤੇ ਪਿਆਏਂਗਾ ਜੇਲ੍ਹ ਦੇ ਵਿੱਚ।
ਉਹ ਜੇਲ੍ਹ 'ਚ?
ਤੂੰ ਤਿਆਰੀ ਕਰ ਥਾਣੇ ਜਾਣ ਦੀ, ਜਦੋਂ ਪਰਚਾ ਠੋਕਿਆ ਨਾ ਤੇ ਤੇਰਾ ਤਾਂ ਘਰ ਵੀ ਵਿਕਾਊਂਗਾ ਮੈਂ।
ਉਹ ਗੱਲ ਸੁਣ ਤੇ ਗੱਲ ਤੇ ਸੁਣ, ਉਹ ਗੱਲ ਤੇ ਸੁਣ।
ਕਿਹੜੀ ਗੱਲ?
ਓ ਕਮਲਿਆ, ਕਿਹੋ ਜਿਹੀਆਂ ਗੱਲਾਂ ਕਰਦਾ ਏਂ? ਓਏ ਨਾਲੇ ਚਾਰ ਆਪ ਲਾਵੇਂਗਾ, ਨਾਲੇ ਮੇਰੇ ਲਵਾਵੇਂਗਾ।
ਉਹ ਕਿਦਾਂ?
ਓਏ ਕਿੰਨੀਆਂ ਮਾਰੀਆਂ ਸੀ ਤੇਰੇ ਮੁੰਡੇ ਦੇ?
ਚਾਰ।
ਚਾਰ ਮਾਰੀਆਂ ਸੀ?
ਹਾਂ।
ਓਏ ਤੂੰ ਮੇਰੇ ਮੁੰਡੇ ਦੇ ਅੱਠ ਮਾਰ ਲਾ ਤੇ ਗੱਲ ਨਿਬੜੀ।
ਠੀਕ ਆ, ਆਪਾਂ ਤੇ ਬਦਲਾ ਲੈ ਕੇ ਪਿੰਡ 'ਚ ਆਪਣਾ ਟੌਰ ਹੀ ਬਣਾਉਣਾ ਵਾ।
ਚੱਲ ਠੀਕ ਆ।
ਚੱਲ।
ਚੱਲ ਆ।
ਆਓ, ਇਹਨੂੰ ਕਿੱਧਰ ਕਰਨ ਡਿਆ ਕੇ?
ਓਏ ਕਮਲਿਆ, ਜੇ ਤੂੰ ਉਹਦੇ ਮਾਰੀਆਂ ਨਾ ਤੇ ਲੈਣੇ ਤੇ ਦੇਣੇ ਪੈ ਜਾਣੇ ਈ। ਇਹ ਤੇ ਘਰੇ ਪਰਾਤ ਡਿੱਗ ਪੈਣਾ ਤੇ ਇਹਨੂੰ ਦੰਦਣ ਪੈ ਜਾਂਦੀ ਆ। ਓਏ ਇਹਦੀਆਂ ਦੰਦਾਂ ਭੰਨ ਭੰਨ ਕੇ ਸਾਡੇ ਚਿਮਚੇ ਵਿੰਗੇ ਹੋਏ ਪਏ ਆ। ਓ ਕਿਉਂ ਆਪਦੇ ਨਾਲ ਲਵਾਉਣਾ ਏ? ਓ ਜੇ ਛਿੱਤਰ ਹੀ ਮਾਰਨੇ ਨਾ, ਇਹਦੇ ਮਾਰ ਲਾ।
ਠੀਕ ਆ, ਆਪਾਂ ਤੇ ਬਦਲਾ ਲੈ ਕੇ ਪਿੰਡ 'ਚ ਟੌਰ ਹੀ ਬਣਾਉਣਾ। ਕਰ ਇਹਨੂੰ ਗਾੜੀ।
ਚੱਲ ਇੱਧਰ ਆ। ਓ ਇੱਧਰ ਆ। ਓ ਤੈਨੂੰ ਵੱਧ ਪਿਆ ਦੂੰ ਬੱਤਾ ਸ਼ਾਮਾਂ ਨੂੰ। ਬਸ ਹੁਣ ਕਿ ਤੂੰ ਲੱਗਾ ਹੀ ਹੋਣਾ, ਅੱਠ ਹੋ ਗਈਆਂ ਪੂਰੀਆਂ।
ਇੱਕ ਝੁੰਗਾ ਨਹੀਂ ਹੁੰਦਾ।
ਸਾਲਿਆ ਤੂੰ ਹੱਟੀ ਆਇਆ, ਝੁੰਗਾ ਹੁੰਦਾ। ਨਿਕਲ ਜਾ ਇੱਥੋਂ।
ਬਾਪੂ, ਆ ਕੀ? ਬੰਦੇ ਉਹ ਕੁੱਟ ਕੇ ਆਉਂਦੇ ਆ, ਛਿੱਤਰ ਮੈਨੂੰ ਮਰਾ ਦੇਣਾ।
ਓ ਕੰਜਰਾ, ਤੂੰ ਪਲਿਆ ਏ, ਉਹਨਾਂ ਨੂੰ ਮਰਾਉਣਾ ਹੀ ਤੇਰੇ ਭਰਾ ਛੋਟੇ। ਬਹਿ ਜਾ।
ਹਸਪਤਾਲ ਖੜੋ, ਇਹ ਲੱਗਾ ਨਾ ਬੁੱਧਾ।
Here's a look at my week on Facebook.